ਆਪ ਦੇ ਅੰਦਰ ਦੇਖੋ ਸਭ ਪਹਿਲੀ ਦਫਾ ਬੀਜੇਪੀ ਆਪਣੇ ਦਮਖੰਮ ਤੇ 13 ਦੀ 13 ਸੀਟਾਂ ਲੜਦੀ ਜੇ ਮੇਰੇ ਤੋਂ ਪੰਜ ਸੱਤ ਪਹਿਲਾਂ ਪੁੱਛਦੇ ਉਦੋਂ ਸ਼ਾਇਦ ਮੈਂ ਤੁਹਾਨੂੰ ਕੋ ਹੋਰ ਜਵਾਬ ਦਿੰਦਾ ਪਰ ਪਿਛਲੇ 2-3 ਦਿਨਾਂ ਦੇ ਅੰਦਰ ਜਿਸ ਤਰ੍ਹਾਂ ਮੈਂ ਪੀਐਮ ਮੋਦੀ ਜੀ ਦੀ ਦੋ ਮੀਟਿੰਗਸ ਨੂੰ ਅਟੈਂਡ ਕਰਨ ਦਾ ਮੌਕਾ ਮਿਲਿਆ ਅਮਿਸ਼ਾ ਜੀ ਦੇ ਨਾਲ ਕੱਲ ਮੈਂ ਲੁਧਿਆਣੇ ਲੋਕਾਂ ਦਾ ਜੋਸ਼ ਲੋਕਾਂ ਦੀ ਭਾਵਨਾਵਾਂ ਦੇਖੀਆਂ ਤੇ ਸਾਰਾ ਜਿਹੜਾ ਮੈਂ ਹੌਸਲਾ ਬਾਕੀ ਸਾਰੇ ਥਾਵਾਂ ਤੇ ਜਿਹੜਾ ਮੈਂ ਫਿਰਕੇ ਦੇਖ ਲਿਆ ਮੈਂ ਸਮਝਦਾ ਹਾਂ ਵੀ ਆ ਇਕੱਲੇ 2024 ਦਾ ਵੀ ਨਹੀਂ ਆ ਇਲੈਕਸ਼ਨ 2027 ਦਾ ਵੀ ਇਹਦੇ ਨਾਲ ਹੀ ਚੱਲੇਗਾ ਲੋਕਾਂ ਨੇ ਮਨ ਬਣਾ ਲਿਆ ਸਾਫ਼ ਕਿ ਆ ਜਿਹੜਾ ਬਦਲਾਵ ਹੈ 30 ਮਹੀਨਿਆਂ ਚ ਨਹੀਂ ਹੋਣਾ ਵੀ ਇਥੋਂ ਦਿੱਲੀ ਦੇ ਅੰਦਰ ਭਾਜਪਾ ਦੇ ਐਮਪੀ ਭੇਜ ਦੇਾਂਗੇ ਇੱਥੇ ਆ ਹੀ ਠਗੀ ਲੂਟ ਚੱਲਦੀ ਰਹੂਗੀ ਅਰਾਜਕਤਾ ਕਾਨੂੰਨ ਨਾਮ ਦੀ ਕੋਈ ਵਿਵਸਥਾ ਨਹੀਂ ਇੱਥੇ ਇਸ ਤਰ੍ਹਾਂ ਚੱਲਦੀ ਰਹੂਗੀ ਲੋਕਾਂ ਨੇ ਮਨ ਬਣਾ ਲਿਆ ਸਾਬ 27 ਦੇ ਅੰਦਰ ਵੀ ਬੀਜੇਪੀ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੇ ਵਾਸਤੇ ਇੱਥੇ ਸਰਕਾਰ ਬੀਜੇਪੀ ਦੀ ਬਣਾਵਾਂਗੇ ਵੀ 27 ਦੇ ਅੰਦਰ ਤੇ 24 ਦੇ ਅੰਦਰ ਵੀ ਜਿਹੜੇ ਨਤੀਜੇ ਐ ਮੈਂ ਸਮਝਦਾ ਜਿਹੜੇ ਵੀ ਐ ਤੁਹਾਡੇ ਸਾਰਿਆਂ ਦੀ ਐਕਸਪੈਕਟੇਸ਼ਨ ਤੋਂ ਵਧੀਆ ਨਿਕਲੇ ਬੀਜੇਪੀ ਨੂੰ ਤਾਂ ਬਹੁਤ ਦਾ ਸਾਹਮਣਾ ਫੋਕ ਕਰਨਾ ਪੈ ਰਿਹਾ ਹੰਸਰਾਜ ਹੰਸਜੀਤ ਗੱਲ ਕਰੀਏ ਤਾਂ ਬਹੁਤ ਉਹਨਾਂ ਦਾ ਵਿਰੋਧ ਹੋ ਬਿਲਕੁਲ ਸਾਬ ਮੈਂ ਇਹ ਗੱਲ ਉਠਾ ਕੇ ਆਇਆ ਵੀ ਹੰਸਰਾਜ ਹੰਸਜੀਤ ਨੂੰ ਹੀ ਕਿਉਂ ਟਾਰਗੇਟ ਬਣਾਇਆ ਗਿਆ ਆ ਜਿਹੜਾ ਇਸ ਕਿਸਮ ਦੀ ਦੋ ਫਾੜਾਂ ਪੈ ਰਹੀਆਂ ਐ ਆ ਪੰਜਾਬ ਵਾਸਤੇ ਚੰਗੀ ਗੱਲ ਹੈ ਨਹੀਂ ਸਾਹਿਬ ਕੋਈ ਬੰਦਾ ਅਗਰ ਕੇਜਰੀਵਾਲ ਸਾਹਿਬ ਕਹਣ ਜਾਂ ਸੁਨੀਲ ਜਾਖੜ ਕੋਈ ਮੈਂ ਕੱਟ ਰ ਈਮਾਨਦਾਰ ਹਾਂ ਤੇ ਦੂਜੇ ਪਾਸੇ ਕੋਈ ਜਥੇਬੰਦੇ ਕਹੀ ਅਸੀਂ ਬੜੇ ਸ਼ਾਂਤੀਪੂਰਵਕ ਕਰ ਰਹੇ ਹਾਂ ਤੇ ਜੇ ਕੇਜਰੀਵਾਲ ਸਾਹਿਬ ਈਮਾਨਦਾਰ ਹੈ ਤਾਂ ਆ ਜਥੇਬੰਦੀਆਂ ਜਿਹੜੀਆਂ ਕਹਿ ਰਹੀਆਂ ਅਸੀਂ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਦੇ ਹਾਂ ਉਹ ਸ਼ਾਂਤੀਪੂਰਵਕੇ ਸਾਥ ਬਹੁਤ ਹੀ ਗਲਤ ਰਾ ਤੇ ਪਾ ਰਖਿਆ ਕਿਸਾਨਾਂ ਨੂੰ ਬਦਨਾਮ ਕਰ ਰਹੇ ਕੁਝ ਲੋਕ ਖਰਾ ਪਰਣਾ ਪਾਣ ਨਾਲ ਕੋਈ ਕਿਸਾਨ ਨਹੀਂ ਬਣਦਾ ਤੇ ਜਿਸ ਤਰ੍ਹਾਂ ਕਿਸਾਨਾਂ ਨੂੰ ਗੁੰਮਰਾ ਕਰਕੇ ਇੱਕ ਟਕਰਾਵ ਦੀ ਸਥਿਤੀ ਬਣਾਈ ਹੋਈ ਹੈ ਖਾਸ ਤੌਰ ਤੇ ਇੱਥੇ ਹੁਣ ਮੋਗੇ ਦੇ ਬਾਅਦ ਮਾ ਬਰਨਾਲੇ ਚੱਲੇ ਆ ਉੱਥੇ ਵਪਾਰੀਆਂ ਨੂੰ ਤੇ ਕਿਸਾਨਾਂ ਨੂੰ ਆਹਮਣੇ ਸਾਹਮਣੇ ਕਰ ਰੱਖਿਆ ਕੁਝ ਲੋਕਾਂ ਨੇ ਕਿਸਾਨ ਆਪ ਹੈ ਜਾਂ ਕਦੇ ਨਹੀਂ ਕਰਦਾ ਪਰ ਜਿਹੜੇ ਕਿਸਾਨ ਜੱਥੇਬੰਦੀਆਂ ਚੋਂ ਕੁਝ ਲੀਡਰ ਹੈ ਜਿਨ੍ਹਾਂ ਨੇ ਦੁਕਾਨਾਂ ਚਲਾ ਰੱਖੀਆਂ ਇਸ ਰਾਮ ਰੋਲੇ ਦੇ ਅੰਦਰ ਉਹਨਾਂ ਨੇ ਲੋਕਾਂ ਤੋਂ ਉਗਰਾਈਆਂ ਚਾਲੂ ਕਰ ਰੱਖੀਆਂ ਲੁਧਿਆਣੇ ਦਾ ਕੇਸ ਆਇਆ 6.5 ਕਰੋੜ ਰੁਪਏ ਉਥੋਂ ਲੈ ਕੇ ਆਏ ਐ 4.5 ਕਰੋੜ ਦਾ ਤਾਂ ਚੈੱਕ ਦਵਾਇਆ ਸਾਹਿਬ ਕਾਂਗਰੂ ਕੋਰਟ ਜਿਵੇਂ ਇਸ ਤਰ੍ਹਾਂ ਕਹਿੰਦੇ ਆ ਨਾ ਜੀ ਉਹਨਾਂ ਨੇ ਆਪਣੀ ਅਦਾਲਤਾਂ ਲਾ ਕੇ ਫੈਸਲੇ ਕਰਨ ਲੱਗੇ ਜੁਰਮਾਨੇ ਨਾਲ ਲੱਗੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਐ ਕਿਸਾਨ ਬਦਨਾਮ ਹੋ ਰਹੇ ਐ ਕਿਸੇ ਨੇ ਕਿਸਾਨ ਜਥੇਬੰਦੀ ਦੇ ਲੀਡਰ ਦਾ ਨਾਂ ਕਿਸੇ ਸਾਰਿਆਂ ਨੇ ਭੁੱਲ ਜਾਣਾ ਹੈ ਯਾਦ ਰਹਿਣਗੇ ਕਿਸਾਨ ਵੀ ਕਿਸਾਨਾਂ ਨੂੰ ਇਸ ਕਰਕੇ ਮੇਰੀ ਬੇਨਤੀ ਹੈ ਭਗਵੰਤ ਮਾਨ ਜੀ ਨੂੰ ਕਿਉਂਕਿ ਭਗਵੰਤ ਮਾਨ ਜੀ ਇਹਨਾਂ ਦੇ ਵਕੀਲ ਬਣੇ ਸੀ ਇਹਦੇ ਨਾਲ ਸਰਬਰਾ ਵੀ ਹੈ ਕਾਂਗਰਸ ਪਾਰਟੀ ਦੇ ਭਗਵੰਤ ਮਾਨ ਜੀ ਇੱਕੋ ਇਕੱਠੇ ਹੈ ਇਹ ਦੋਨੋਂ ਮਿਲ ਕੇ ਪੰਜਾਬ ਦੇ ਅੰਦਰ ਵਪਾਰੀ ਤੇ ਕਿਸਾਨ ਦੇ ਵਿੱਚ ਫਰਕ ਨਾ ਪਉਣ ਦੋਨੋਂ ਜ਼ਰੂਰਤ ਹੈ ਪੰਜਾਬ ਨੂੰ ਇੱਕ ਹੀ ਗੱਡੀ ਦੇ ਦੋ ਪਹੀਏ ਹੈ ਕਿਸਾਨ ਤੇ ਵਪਾਰੀ ਪਿੰਡੂ ਖੇਤਰ ਤੇ ਸ਼ਹਿਰ ਇਸੇ ਤਰ੍ਹਾਂ ਪਿੰਡਾਂ ਦੇ ਅੰਦਰ ਸਾਰਾ ਪਿੰਡ ਇੱਕ ਇਕੱਠਾ ਪਿੰਡ ਵਸਦਾ ਜਿਹਦੇ ਵਿੱਚ ਤੁਸੀਂ ਜਿਹੜੇ ਪਿਛੜੇ ਵਰਗ ਦੇ ਐ ਗਰੀਬ ਲੋਕ ਐ ਮਜ਼ਦੂਰ ਐ ਉਹਨਾਂ ਦੀ ਕੋ ਗੱਲ ਨਹੀਂ ਕਰਦਾ ਉਹ ਆਪਣੀ ਗੱਲ ਕਹਿਣਾ ਚਾਹੁੰਦੇ ਐ ਕਿਉਂਕਿ ਬੀਜੇਪੀ ਦੇ ਕੋਲੋਂ ਉਹਨਾਂ ਕੋਲ ਹਰ ਮਹੀਨੇ 5 ਕਿਲੋ ਅਨਾਜ ਰਾਸ਼ਨ ਬੀਜੇਪੀ ਭੇਜਦੀ ਐ ਆਯੂਸ਼ਮਾਨ ਕਾਰਡ ਦੇ ਤਹਿਤ 5 ਲੱਖ ਦਾ ਇਲਾਜ ਗਰੀਬ ਦੇ ਪਰਿਵਾਰ ਦਾ ਬੀਜੇਪੀ ਮੋਦੀ ਸਾਹਿਬ ਕਰਵਾਉਂਦੇ ਐ ਕਿਸੇ ਦੇ ਮਕਾਨ ਪੱਕੇ ਬਣੇ ਐ ਕਿਸੇ ਦੇ ਟਾਇਲਟ ਬਣੇ ਐ ਕਿਸੇ ਦੇ ਘਰੇ ਲਾਟੂ ਲੱਗਿਆ ਉਹ ਬੀਜੇਪੀ ਸਰਕਾਰ ਭੇਜਦੀ ਐ ਉਹ ਆਪਣੇ ਬੀਜੇਪੀ ਦੇ ਨੁਮਾਇੰਦੇ ਚਾਹੇ ਹੰਸਰਾਜ ਹੰਸ ਹੈ ਚਾਹੇ ਕੋਈ ਹੋਰ ਹੈ ਉਹਦੀ ਗੱਲ ਸੁਣਨਾ ਚਾਹੁੰਦੇ ਐ ਤੇ ਜਦੋਂ ਚਾਰ ਬੰਦੇ ਹਰਾ ਪਰਨਾ ਪਾ ਕੇ ਤੇ ਪਿੰਡ 'ਚ ਉਹਨਾਂ ਲੋਕਾਂ ਤਾਈਂ ਬਸਤੀਆਂ ਵੇੜਿਆਂ ਦੇ ਵਿੱਚ ਜਾਣ ਤੋਂ ਰੋਕਣਾ ਚાલુ ਰੱਖਣਗੇ ਉੱਥੇ ਫਿਰ ਫ੍ਰਿਕਸ਼ਨ ਪੈਦਾ ਹੋਣੀ ਆਲਮੋਸਟ ਮੈਂ ਸਮਝਦਾ ਸਰਟੇਨਿਟੀ ਹੈ ਉਹ ਹੋਣੀ ਹੀ ਹੋਣੀ ਐ ਆਈ ਸੋਚ ਐ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਵੀ ਜਿਨ੍ਹਾਂ ਨੇ ਉਕਾ ਮੈਂ ਇਹਨਾਂ ਨੂੰ ਕਾਲੇ ਅੰਗਰੇਜ਼ ਇਸ ਕਰਕੇ ਕਹਿ ਰਹੇ ਆ ਅੰਗਰੇਜ਼ ਕਹਿ ਕੇ ਗਏ ਸੀ ਵੀ ਦੋ ਫਾੜ ਕਰੋ ਤੇ ਰਾਜ ਕਰੋ ਡਿਵਾਈਡ ਐਂਡ ਰੂਲ ਇਹ ਕਾਂਗਰਸ ਤੇ ਆ ہماری ਪਾਰਟੀ ਪੂਰੇ ਸਮਾਜ ਨੂੰ ਦੋ ਫਾੜ ਕਰ ਰਹੀ ਹੈ ਡਾਕਟਰ ਸਾਹਿਬ ਇੱਕ ਬੜਾ ਅਹਿਮ ਬਿਆਨ ਕਾਲ ਅਮੇਸ਼ਾ ਜੀ ਨੇ ਵੀ ਦਿੱਤਾ ਤੁਸੀਂ ਵੀ ਉਹਨੂੰ ਅੱਜ ਰਿਪੀਟ ਕੀਤਾ ਹੈ ਨਾ ਕਿ 4 ਜੂਨ ਤੋਂ ਬਾਅਦ ਜਿਹੜਾ ਹੈਗਾ ਸਰਕਾਰ ਟੁੱਟ ਜਾਈ 92 ਐਮਐਲਏ ਨੇ ਉਹਨਾਂ ਦੇ ਕੀ ਤੌਹੇ ਕੇ ਮੈਂ ਦੱਸ ਰਿਹਾ ਮੈਂ ਦੱਸ ਰਿਹਾ ਉਹਨਾਂ ਨੇ ਜਿਹੜੇ ਐਗਜ਼ੈਕਟ ਵਰਡ ਇਸਤੇਮਾਲ ਕੀਤੇ ਸੀ ਉਹਨਾਂ ਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਬਣ ਜੇਗੀ ਉਹਦੇ ਬਾਅਦ ਭਗਵੰਤ ਮਾਨ ਜੀ ਦੀ ਸਰਕਾਰ ਜ਼ਿਆਦਾ ਦਿਨ ਚੱਲਣੀ ਨਹੀਂ ਕਿਉਂਕਿ ਆ ਜਿਹੜਾ ਟੋਲਾ ਬਿਠਾਇਆ ਹੈ ਇਹ ਤਾਂ ਮੈਂ ਪਹਿਲਾਂ ਕਹਿ ਦਿੰਦਾ ਉਹ ਪਹਿਲਾਂ ਕਹਿੰਦੇ ਸੀ ਅਲੀ ਬਾਬਾ আর ਉਹਨਕੇ ਸਾਥ ਮੈਂ 40 ਉਹਨਾਂ ਦੇ 파ਟਨਰ ਜਿਹੜੇ ਸੀਗੇ ਮੈਂ ਦੇਖੋ ਮੈਂ 파ਟਨਰ ਵਰਕ ਕਰਿਆ ਗੱਲ ਤੁਸੀਂ ਮੇਰੇ ਮੂੰਹ 'ਚ ਸ਼ਬਦ ਪਾ ਦਿਓ ਵੀ ਉਹ ਸੁਨੀਲ ਐਮ ਐਲ ਏ ਨੂੰ ਕੁਝ ਕਹਿ ਗਿਆ ਨਹੀਂ ਸਾਬ ਮੇਰੇ ਵਾਸਤੇ ਸਤਿਕਾਰਯੋਗ ਹੀ ਹੈ ਸਾਰੇ ਨਹੀਂ ਨਹੀਂ ਸਾਬ ਤੋੜਨ ਦੀ ਲੋੜ ਹੀ ਨਹੀਂ ਸਾਬ ਉਹ ਜਦੋਂ ਤੋਂ ਇਹਨਾਂ ਦੀ ਦੁਕਾਨ ਚੱਲ ਰਹੀ ਹੈ ਉਦੋਂ ਤੋਂ ਹੀ ਉਹ ਭਗਵੰਤ ਮਾਨ ਜੀ ਦੇ ਨਾਲ ਹੈ ਵੋਟਾਂ ਪੈ ਗਈਆਂ 5 ਸਾਲ ਦੀ ਤਾਂ ਉਹਨਾਂ ਕੋਲ ਹੈਗੀ ਤੇ ਦੁਕੰਦਾਰੀ ਹੈ ਜਦੋਂ ਦੁਕੰਦਾਰੀ ਦਾ ਮੈਂ ਭਗਵੰਤ ਮਾਨ ਜੀ ਨੂੰ ਆਪਣੇ ਕਲਮਿਸ਼ਾ ਜੀ ਨੂੰ ਕਿਹਾ ਸੀ ਵੀ ਇੱਕ ਅਦਾ ਕੋ ਕਾਮ ਆਰ ਕੇ ਟੰਗੋ ਤੇ ਜਿਸ ਦਿਨ ਜਿਹੜੇ ਅੱਖਾਂ ਦਾ ਇਲਾਜ ਕਰਾਣ ਲੰਡਨ ਜਾਂਦੇ ਸਾਬ ਸਾਨੂੰ ਗਰੀਬਾਂ ਤੋਂ ਕਹਿ ਗਏ ਇੱਥੇ ਅਸੀਂ ਬਣਾਈ ਹੈ ਕਿਹੜੀ ਉਹ ਹੈ ਮਹੱਲਾ ਉੱਥੇ ਇਲਾਜ ਕਰਾਓ ਮੈਂ ਕਹਿੰਦਾ ਉੱਥੇ ਆਈਸੀਯੂ ਦੇ ਬੈੱਡ ਲਾ ਤੇ ਪਟਿਆਲਾ ਦੇ ਅੰਦਰ ਉਹ ਜਿਹੜੇ ਕਦੇ ਕਦੇ ਨੂੰ ਹੱਥ ਪੈ ਗਿਆ ਸਾਬ ਉਹ ਦਿਨਾਂ ਸਾਰਾ ਆਪਣੇ ਆਪ ਖਿਲਰ ਜਾਣਾ ਸਾਬ ਇਹਨਾਂ ਨੂੰ ਹੋ ਗਿਆ ਵੀ ਹੁਣ ਟਾਈਮ ਆ ਗਿਆ ਇਹ ਸਿਰਫ ਤੇ ਸਿਰਫ ਉਸ ਮਤਲਬ ਕਰਕੇ ਬੈਠੇ ਐ ਨਾ ਤਾਂ ਹੁਣ ਇਹਨਾਂ ਨੂੰ ਵੋਟ ਪਰਸੈਂਟੇਜ ਗਿਰੂਗੀ ਭਿਆੰਕਰ ਰੂਪ ਨਾਲ ਗਿਰੂਗੀ ਜਿਵੇਂ ਇਹਨਾਂ ਨੂੰ ਬਿਆਨ ਆਏ ਸੀ ਉਸੇ ਹਿਸਾਬ ਨਾਲ ਡਿੱਗਣਗੇ ਤੇ ਸਾਰਿਆਂ ਨੂੰ ਦਿਖ ਲਿਆ ਵੀ ਵੋਟ ਵੀ ਨਹੀਂ ਪੈਣੀ ਮਾਲ ਵੀ ਬੰਨਾ ਬੰਦ ਹੋ ਜੂਗਾ ਫੇਰ ਅਡਾ ਕਿਡਾ ਪਿਆਰ ਹੈ ਜੀ ਭਗਵੰਤ ਮਾਨ ਜੀ ਦੇ ਨਾਲ ਸਰ ਉਹ ਵਪਾਰ ਕਰ ਰਹੇ ਦੁਕਾਨਦਾਰੇ ਕਰ ਰਹੇ ਪਰ ਤੁਸੀਂ ਉਹਨਾਂ ਨੂੰ ਲੈ ਲੋਗੇ ਪਾਲਟੀਆਂ ਕਿੰਨਾ ਨੂੰ ਸਰ ਕਿੰਨਾ ਕੋਈ ਨਾ ਸੀ ਤਾਂ ਕਿਸੇ ਨੂੰ ਵਸਤੇ ਨਹੀਂ ਕਿ ਆਓ ਆਪ ਕੋ ਹੋਰ ਪੰਦਾ ਪਾੜ ਲੈਣਗੇ ਸਰ 1 ਜੂਨ ਤੋਂ ਪਹਿਲਾਂ ਉਹ ਕਹੇ ਤੇ 1 ਜੂਨ ਤੋਂ ਪਹਿਲਾਂ ਕੋਈ ਮੋਗੇ ਜ਼ਿਲ੍ਹੇ ਦਾ ਐਮ ਐਲ ਏ ਆ ਰਿਹਾ ਜੀ ਭਾਜਪਾ ਚੋਂ ਸਰ ਬੰਨ ਤਾਂ ਕਿਸੇ ਦਾ ਆਉਂਦਾ ਪਤਾ ਨਹੀਂ ਸਰ ਆ ਰਿਹਾ ਕਿ ਨਹੀਂ ਆ ਰਿਹਾ ਪਰ ਇੱਕ ਗੱਲ ਤੇ ਇੱਕ ਤਰੀਕ ਇੱਕ ਤਰੀਕ ਦਾ ਕਿ ਕੇਜਰੀਵਾਲ ਸਾਹਿਬ ਵਾਪਸ ਤਿਆੜ ਜੇਲ ਜਾ ਰਹੇ ਆ ਤੇ ਆ ਤੇ ਹੋਰ ਮੇਰੇ ਕੋਲ ਹੋਰ ਕੋਈ ਮੇਰੇ ਕੋਲ ਗਾਰੰਟੀ ਨਹੀਂ ਹੈ ਸੁਪਰੀਮ ਕੋਰਟ ਦਾ ਆਰਡਰ ਹੈ ਹਾਂਜੀ ਤੇ ਭਾਪੀ ਪਾਰਟੀ ਬਦ ਕੇ ਬੰਦਾ ਇਹਨਾਂ ਸਾਬ ਕੋਈ ਸਾਫ ਨਹੀਂ ਹੁੰਦਾ ਸਾਬ ਮੈਂ ਤਾਂ ਅੱਜ ਤੁਹਾਨੂੰ ਕੀ ਕਹਿ ਗਿਆ ਮੈਂ ਤੁਹਾਨੂੰ ਕੀ ਕਹਿ ਗਿਆ ਵੀ ਤੋਲ ਕੇ ਵੋਟ ਦਿਓ ਸਾਬ ਮੈਂ ਤੁਹਾਨੂੰ ਇੱਕ ਥਾਂ ਵੀ ਕਿਹਾ ਵੀ ਤੁਸੀਂ ਦਿਓ ਵੋਟ ਦਿਓ ਚੰਗੇ ਬੰਦੇ ਭੇਜੋਗੇ ਤਾਂ ਠੀਕ ਹੈ ਸਾਬ ਲੋਕ ਚੁਣਦੇ ਹੋ ਸਾਬ ਆਪਾਂ ਆਪਣੇ ਆਪ ਪੱਲਾ ਝਾੜ ਲੈਨੇ ਆ ਤੇ ਬਾਅਦ ਚ ਦੋਸ਼ ਇਹਨਾਂ ਨੂੰ ਸਾਨੂੰ ਦਿਨੇ ਚੰਗੇ ਤੇ ਭਿੰਜ ਕੇ ਭੇਜੋ ਉਹਨਾਂ ਕੋਲ ਪੀ ਐਨ ਆਰ ਤਾਂ ਹੈ ਨਹੀਂ ਉੱਥੇ ਦੀ ਤੁਸੀਂ ਆਪ ਦੱਸ ਦਿਓ ਇਹਨਾਂ ਤੋਂ ਕਿਉਂ ਖਵਾ ਰਹੇ ਮੈਨੂੰ ਪੁੱਛੋ ਮੈਂ ਤਾਂ ਜਵਾਬ ਜੱਗ ਸਾਬ ਸੰਬੋਧਨ ਕਰਦੇ ਹੋ ਡੱਲੇਵਾਲ ਸਾਹਿਬ ਦੇ ਬਿਆਨ ਦਾ ਜ਼ਿਕਰ ਕੀਤਾ ਗਿਆ ਭਾਜ ਦਾਨ ਬਵਾਣ ਕਿਉਂ ਗਿਆ ਬਾਣ ਨਹੀਂ ਸਾਬ ਦੇਖੋ ਆਦਮੀ ਹੈ ਸਾਬ ਮੈਂ ਕਿਸੇ ਨੂੰ ਚੈਲੰਜ ਚੁਣ ਨਹੀਂ ਦਿੰਦਾ ਸਾਬ ਕਿਸੇ ਦੇ ਬਿਹਾਫ ਤੇ ਕੋਈ ਨਾ ਤਾਂ ਮੈਂ ਕਹਿੰਦਾ ਵੀ ਤੁਸੀਂ ਜਦੋਂ ਕਿਸੇ ਬੰਦੇ ਨੂੰ ਮਜਬੂਰ ਕਰੋਗੇ ਫਿਰ ਉਹਨੂੰ ਕਿਉਂ ਕਈ ਜਾਂਦੇ ਵੀ ਉਹਨੂੰ ਮੈਨੂੰ ਕਹਿਦਾ ਧੱਲੇਵਾਲ ਸਾਹਿਬ ਨੇ ਕਿਹਾ ਵੀ ਮੈਂ ਜਦੋਂ ਕਾਲਰ 'ਚ ਹੱਥ ਪਾ ਕੇ ਕਾਲਰ ਦਾ ਕੀ ਮਤਲਬ ਹੈ ਸਰ ਕੀ ਮਤਲਬ ਹੈ ਕਾਲਰ ਦਾ ਪੰਜਾਬੀ 'ਚ ਕੀ ਕਹਿੰਦੇ ਆ ਤੇਰੇ ਤੌਣ 'ਚ ਹੱਥ ਪਾਵਾਂਗੇ ਜਦੋਂ ਤੌਣ 'ਚ ਹੱਥ ਪਾ ਕੇ ਆ ਕੇ ਫਿਰ ਅਗਲੇ ਸਾਰਿਆਂ ਨੂੰ ਇੱਕ ਵਰਗੇ ਸਾ ਉਹ ਤੁਹਾਡਾ ਕੀ ਗਿਆ ਲਕੂਗਾ ਵੀ ਇੱਕ ਮੇਰੇ ਹਰੇ ਕੋਈ ਮਹਾਤਮਾ ਗਾਂਧੀ ਆ ਚੀਸਿਸ ਨਹੀਂ ਵੀ ਟਰਨੇ ਉੱਤੇ ਤੁਝਾ ਥਪੜ ਠੋਕ ਦਿੰਦੇ ਨੈਚੁਰਲ ਸਭਾਵੇ ਕਾ ਸਾਹਿਬ ਐਵੇਂ ਆਈਡੀਅਲਿਸਟ ਮੈਂ ਸਭ ਆਈਡੀਅਲਿਸਟ ਨਹੀਂ ਮੈਂ ਵੀ ਹੱਡਮਾਸ ਦਾ ਤੁਸੀਂ ਕੱਢੋਖਾ ਆ ਥੋੜੀ ਗੱਲ ਹੈ ਸਾਬ ਮੈਂ ਇਹ ਸੌਰੀ ਹੁਣ ਤੁਸੀਂ ਕਹੋਗੇ ਕਿ ਸੁਨੀਲ ਨੇ ਪੱਤਰਕਾਰ ਕੋ ਧਮਕਾ دیا ਦੇਖੋ ਗੱਲ ਪੂਰੀ ਚਲਾਇਓ ਮੈਂ ਕਹਿ ਰਹਾ ਮੈਂ ਸਭਾਵਕ ਹੈ ਸਾਬ ਲੋਕਾਂ ਨੂੰ ਇੱਕ ਹੱਦ ਤਾਈ ਮੈਂ ਤਾਂ ਉਹਨਾਂ ਨੂੰ ਤਾਂ ਕਹਿਣਾ ਵੀ ਇੱਕ ਮਹੀਨਾ ਹੋ ਗਿਆ ਵਿਚਾਰੇ ਨੂੰ ਹੱਥ ਜੋੜਦਾ ਫਿਰਦਾ ਤੁਸੀਂ ਉਹਦੇ ਤੇ ਹੋਰ ਕਾਟ ਹੀ ਪਾਈ ਜੈਨੇ ਸ਼ੋਭਾ ਨਹੀਂ ਦਿੰਦਾ ਨਾ ਢੱਲੇਵਾਲ ਸਾਹਿਬ ਨੂੰ ਸ਼ੋਭਾ ਦਿੰਦਾ ਨਾ ਸੁਨੀਲ ਜਾਖੜ ਕਿਸੇ ਨੂੰ ਕਵੇ ਵੀ ਬਾਣ ਕਿਉਂ ਨਾ ਪਤਾਵੇ ਸਾਬ ਰਾਜੇਵਾ ਜਖੜ ਸਾਹਿਬ ਜੀ ਕਾਫੀ ਦੇ ਤੁਸੀਂ ਕਾਂਗਰਸ ਦੇ ਵਿੱਚ ਰਹੇ ਹੋ 50 ਸਾਲ ਸਾਬ 50 पूरा परिवार रहेगा पर उसके बाद या अपन हुन गल करिये हुडे इलेक्शन ते शायद कांग्रेस ਦੇ ਵਿੱਚ ਪਹਿਲੀ ਵਾਰੀ ਹੋਇਆ ਜਿੱਤੇ ਕਾਂਗਰਸ ਦਾ ਲੀਡਰ ਕਹਿ ਰਿਹਾ ਮੈਂ ਆਪ ਨੂੰ ਵੋਟ ਪਾਵਾਂਗਾ ਤੇ ਆਪ ਤੁਹਾਡੇ ਮਨ ਦਾ ਕਿਹਦਾ ਸਭ ਮੈਂ ਕਹਿੰਦਾ ਵੀ ਇੱਕ ਸਭ ਤੋਂ ਮੈਨੂੰ ਦਰਦ ਹੁੰਦਾ ਸਭ ਮੈਂ ਪਾਰਟੀ ਛੱਡਿਆ ਪਰ 50 ਸਾਲ ਜਿੱਥੇ ਜੀਵਨ ਲਾਇਆ ਸਭ ਉਹ ਇੱਕ ਨੈਸ਼ਨਲ ਪਾਰਟੀ 130 ਸਾਲ ਪੁਰਾਣੀ ਪਾਰਟੀ ਨੂੰ ਵੋਟ ਘਟੂਆ ਪਾਰਟੀ ਬਣ ਗਈ ਸਭ ਤੁਸੀਂ ਉਹਨਾਂ ਦੇ ਵੋਟ ਪਾ ਕੇ ਗੱਲ ਕਰ ਰਹੇ ਹਾਂ ਮੈਂ ਗੱਲ ਕਰਿਆ ਖੜਗੇ ਸਾਹਿਬ ਨੇ ਉੱਥੇ ਉਸ ਰੈਲੀ ਦੇ ਅੰਦਰ ਆਰਾਮਲੀਲਾ ਮੈਦਾਨ ਦੇ ਅੰਦਰ ਜਦੋਂ ਇਹਨਾਂ ਨੂੰ ਕੇਜਰੀਵਾਲ ਸਾਹਿਬ ਨੂੰ ਜੇਲ੍ਹ ਚ ਗਏ ਸੀਗੇ ਉੱਥੇ ਡਾਕਟਰ ਸਾਹਿਬ ਉਦੋਂ ਜਦੋਂ ਆ ਉਹਦੇ ਵਿੱਚ ਖੜਗੇ ਸਾਹਿਬ ਮੁੜ ਕੇ ਭਗਵੰਤ ਮਾਨ ਜੀ ਨੂੰ ਕਹਿੰਦੇ ਆ ਭਗਵੰਤ ਮਾਨ ਜੀ ਹਮ ਆਪਣੇ ਇਕੱਠੇ ਹੋ ਕੇ ਪੰਜਾਬ ਮੇਂ ਵੀ ਲੜੇ ਸਭ ਤੁਸੀਂ ਕਿ ਕੱਲ ਦੀ ਪਾਰਟੀ ਆਈ ਹੈ ਉਹਦੇ ਸਾਹਮਣੇ ਹੱਥ ਜੋੜੀ ਖੜੇ ਆਪਣੇ ਕਹ ਇਹਨੂੰ ਬਲੀ ਦਾ ਬੱਕਰਾ ਬਣਾਤਾ ਵਿਜੇਂਦਰ ਸਿੰਘ ਲਾ ਨੂੰ ਉਥੇ ਕਿਉਂ ਕੀ ਲੈਣ ਭੇਜਿਆ ਜੀ ਉਥੇ ਆ ਦਿਵਾਲਾ ਨਿਕਲ ਗਿਆ ਸਾਬ ਪੋਲਿਸੀ ਸਟੇਟਮੈਂਟਸ ਜਿਹੜਾ ਮੈਂ ਤੁਸੀਂ ਕਹਿ ਰਿਹਾ ਵੀ ਉਹਨੂੰ ਮੈਂ ਕੀ ਦੇਖਦਾ ਵੀ ਇੱਕ ਪਾਰਟੀ ਸੈਕੂਲਰ ਪਾਰਟੀ ਹੈ ਤੁਸੀਂ ਸੈਕੂਲਰਿਜ਼ਮ ਪ੍ਰੂਵ ਕਰਨ ਵਾਸਤੇ ਹਿੰਦੂਆਂ ਨੂੰ ਸੈਕੰਡ ਕਲਾਸ ਸਿਟੀਜ਼ਨ ਬਣਾਈ ਜਾਂਦੇ ਤੁਸੀਂ ਸਾਰਿਆਂ ਨੂੰ ਚੱਕੋ ਸਾਹਿਬ ਹੇਟਾ ਕੋਈ ਨਹੀਂ ਰਹਿਣਾ ਚਾਹੀਦਾ ਮੈਂ ਕਹ ਬਰਾਬਰੀ ਸਭ ਨੂੰ ਬਰਾਬਰ ਰੱਖੋ ਆ ਤਾਂ ਇਹ ਵੀ ਤੁਸੀਂ ਆਪਣੇ ਆਪਣੇ ਆਪ ਨੂੰ ਅੱਛਾ ਸਾਬਤ ਕਰਨ ਵਾਸਤੇ ਇੱਕ ਪੂਰੀ ਜਮਾਤ ਨੂੰ ਕਹਦੇ ਹੋ ਕਿ ਆ ਤਾਂ ਅਗ ਲਾ ਦੇਣਗੇ ਸ਼ੋਭਾ ਨਹੀਂ ਦੇਦਾ ਕਾਂਗਰਸ ਦੀ ਸੋਚ ਨਹੀਂ ਸਾ ਮੈਂ 8 ਮਹੀਨੇ ਆਈ ਗਰੀ ਗੀਤ ਗਾਉਂਦਾ ਰਿਹਾ ਵੀ ਆ ਜਿਹੜੀ ਸੋਚ ਹੈ ਵੀ ਹਿੰਦੂ ਨਹੀਂ ਬਣ ਸਕਦਾ ਮੁੱਖ ਮੰਤਰੀ ਆ ਕਾਂਗਰਸ ਪਾਰਟੀ ਦੀ ਸੋਚ ਨਹੀਂ ਆਮ ਵਿਕਾਸ ਸੋਨੀ ਦੀ ਸੋਚ ਹੈ ਆ ਚੰਨੀ ਜੀ ਦੀ ਸੋਚ ਹੈ ਔਰ ਆਪਣੇ ਰੰਧਾਵਾ ਜੀ ਦੀ ਹੈ ਸੁਖਜਿੰਦਰ ਰੰਧਾਵਾ ਜੀ ਦੀ ਜਾਂ ਰਾਜਾ ਬੜਿੰਗ ਦੀ ਸੋਚ ਹੈ ਆ ਕਾਂਗਰਸ ਦੀ ਸੋਚ ਨਹੀਂ ਅਜੇ ਕੋਈ ਜਵਾਬ ਨਹੀਂ ਆਇਆ ਸ ਅੱਜ ਤੱਕ ਕਿਸੇ ਨੇ ਡਿਨਾਈ ਨਹੀਂ ਕੀਤਾ ਪਰ ਰਾਹੁਲ ਗਾਂਧੀ ਅੱਜ ਵੀ ਤਾਰੀਫ ਕਰ ਰਹੇ ਨੇ ਸੁਨੀਲ ਜਖੜ ਇਸ ਕੁਝ ਵੀ ਨਹੀਂ ਹੈ ਮੈਂ ਤਾਰੀਫ ਕਰਦਾ ਮੈਂ ਕਹਿ ਰਿਹਾ ਮੇਰਾ ਅੱਜ ਵੀ ਦਰਦ ਹੁੰਦਾ ਹੈ ਕਿ ਕਰੇ ਕੀ ਜਾਂਦੇ ਹੋ ਤੁਸੀਂ ਕਰਕੇ ਰਹੋ ਸਾਬ ਬਾਗਡੋਰ ਸੰਭਾਲੋ ਆਪਣੇ ਇਹ ਲੋਕ ਹੈ ਪ੍ਰੋਬਲਮ ਕੀ ਹੈ ਸਾਬ ਇਸ ਇਸ ਨੂੰ ਕਿਵੇਂ ਕਹਾਂਗੇ ਦੇ ਹੈਵ ਆਊਟਸੋਰਸਡ ਪੋਲੀਸੀ ਮੇਕਿੰਗ ਸਾਬ ਇੱਕ ਪਹਿਲਾਂ ਕਾਂਗਰਸ ਪਾਰਟੀ ਦੀ ਸੋਚ ਸੀਗੀ ਹੁਣ ਸੁਖਪਾਲ ਖੈਰ ਆ ਸਟੇਟਮੈਂਟ ਦੇਈ ਜਾਂਦਾ ਕਹਿੰਦਾ ਜੀ ਇਹ ਕਹਿੰਦਾ ਇੱਥੇ ਹੁੰਦਾ ਸੁਖਪਾਲ ਖੈਰ ਨੂੰ ਕੀ ਦੋਸ਼ ਹੈ ਆ ਜਿਹੜੇ ਚੀਫ ਮਨਿਸਤ 6 ਮਹੀਨੇ ਰਏ ਉਹਨਾਂ ਨੇ ਰੋਪੜ ਜਕੀਬ ਜਾਂ ਤਸੀਬ ਬਰਾਬਰ ਪ੍ਰੇਂਕਾ ਗਾਂਧੀ ਖੜੇ ਟਾਲੀ ਬਜਾ ਰਹੇ ਸੀ ਉਹਨਾਂ ਨੇ ਤਾਂ ਐਗਜ਼ੈਕਟ ਕਿਹਾ ਕਿ ਯੂਪੀ ਵੀਓ ਬਿਹਾਰ ਵਾਲੇ ਭਈਏ ਸ਼ੋਭਾ ਦਿੰਦਾ ਸਾਹਿਬ ਇੱਕ ਮੁੱਖ ਮੰਤਰੀ ਨੂੰ ਅੱਛਾ ਜਦੋਂ ਝੋਨਾ ਲੱਗਣਾ ਹੁੰਦਾ ਆ ਸਾਰੇ ਫੰਨੇਖਾਂ ਇੱਥੇ ਤੋਂ ਲੁਧਿਆਣਾ ਸਟੇਸ਼ਨ ਤੇ ਖੜੇ ਹੁੰਦੇ ਆ ਵੀ ਲੈ ਕੇ ਜਾਣੇ ਆ ਕਿਉਂ ਆਪਣੇ ਪੈਰਾਂ 'ਚ ਮਹਿੰਦੀ ਲੱਗੀ ਆ ਦਸੋਗਾ ਸਾਹਿਬ ਮੈਂ ਵੀ ਕਿਸਾਨ ਆ ਉਦੋਂ ਤੁਹਾਨੂੰ ਇਹ ਬੜੇ ਚੰਗੇ ਲੱਗਣ ਲੱਗੇ ਜਾਂਦੇ ਐ ਇੱਥੇ ਫੈਕਟਰੀਆਂ ਬੰਦ ਹੋ ਜਾਣੀਆਂ ਸਵੇਰੇ ਕਿੱਥੇ ਮੁੰਡੇ ਨੌਕਰੀ ਲਵਾਉਂਗੇ ਛੋਟੀ ਸੋਚ ਐ ਉਹ ਤੁਹਾਡਾ ਸैम ਪੇਟਰੋ ਦਾ ਜੀ ਬਿਆਨ ਦੇ ਰਿਹਾ ਕਾਲੇ ਪੀਲੇ ਕਰਕੇ ਕਹਿੰਦਾ ਜਿ ਤਪਸ਼ੀ ਲੱਗਦੇ ਸਾਂ ਆ ਫਿਰ ਫਿਰ ਕਿਹਨੂੰ ਦੋਸ਼ ਦਿਆਂ ਮੈਂ ਆ ਮਤਲਬ ਲੋਕਤੰਤਰ ਦੇ ਅੰਦਰ ਸਾਹਿਬ ਤੁਸੀਂ ਬਾਕੀ ਉਹਦਾ ਕੱਢ ਕੇ ਚਲਾ ਲੋਗੇ ਆ ਲਿਖੋ ਉਸ ਗੱਲ ਜਿਹੜੀ ਕਹਿਣ ਵਾਲੀ ਐ ਲੋਕਤੰਤਰ ਦੇ ਅੰਦਰ ਸਾਹਿਬ ਇੱਕ ਮਜ਼ਬੂਤ ਆਪੋਜੀਸ਼ਨ ਦੀ ਬਹੁਤ ਵੱਡੀ ਜ਼ਰੂਰਤ ਹੈ ਤੁਸੀਂ ਦੇਖੋ ਵੀ ਇਹ ਲੋਕ ਕੈਪੇਬਲ ਹੈ ਆਪੋਜੀਸ਼ਨ ਦੇ ਛੱਡੋ ਦੇਸ਼ ਨੂੰ ਪੰਜਾਬ ਦੇ ਅੰਦਰ ਆ ਜਾਓ ਤੁਸੀਂ ਕਾਂਗਰਸ ਨੂੰ ਵੋਟ ਪਾ ਲਿਓ ਸਵੇਰੇ ਮੇਰੇ ਵਾਰੰਟ ਕਢਾ ਦੇ ਹੋਵੇ ਸੁਨੀਲ ਦਾ ਉਹ ਕਹਿੰਦਾ ਸੀ ਪਰ ਉਸ ਤੋਂ ਪਹਿਲਾਂ ਤੁਸੀਂ ਦੇਖੋ ਵੀ ਆ ਕੀ ਆ ਤੁਹਾਡਾ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗਿਆ ਪ੍ਰਤਾਪ ਬਾਜਵਾ ਜਾਂ ਸੁਖਜਿੰਦਰ ਰੰਧਾਵਾ ਭਗਵੰਤ ਮਾਨ ਦੀ ਅੱਖਾਂ 'ਚ ਅੱਖ ਪਾ ਕੇ ਗੱਲ ਕਰ ਸਕਦਾ ਕਾਂਗਰਸ ਨੂੰ ਵੋਟ ਦਿਓ ਸਭ ਜਿਨ੍ਹਾਂ ਨੇ ਗੋਡੀਆਂ ਟੇਕ ਰੱਖੀ ਹੈ ਸਾਬ ਭਗਵੰਤ ਮਾਨ ਦੇ ਅੱਖ 'ਚ ਅੱਖ ਪਾ ਕੇ ਗੱਲ ਕਰ ਹੱਥ ਜੋੜ ਕੇ ਤਾਂ ਕਰ ਲੈਂਦੇ ਸਭ ਉਹ ਲੋਕ ਦੇਸ਼ ਬਚਾ ਦੇਣਗੇ ਸਭ ਇਸ ਕਰਕੇ ਮੈਨੂੰ ਗੁੱਸਾ ਆਉਂਦਾ ਸੌਰੀ ਮੈਂ ਤੁਹਾਡੇ ਨਿਸ਼ਾਨ ਚ ਕੋਈ ਗੁਸਤਾਖੀ ਕਰ ਗਿਆ ਮੈਂ ਦਿਸ ਇਜ਼ ਨੋਟ ਡਨ ਸਾਬ ਆਹ ਦੇਸ਼ ਦੇ ਪੂਰਖ ਦਾ ਸਵਾਲ ਸਸ਼ੀਦਰੂਰ ਚਲੀ ਜਾਉਂਦੇ ਨੇ ਕਿ ਪਾਕਿਸਤਾਨ ਬਾਰਡ ਖੁੱਲਨੇ ਚਾਹੀਦੀ ਹੈ ਟ੍ਰੇਡ ਲਈ ਕਿਸਾਨ ਕਹਿ ਰਹੇ ਆ ਵੀ ਤੁਸੀਂ ਆ ਡਬਲਯੂਟੀਓ ਬੰਦ ਕਰੋ ਖੇਰ ਕਿਨੇ ਹੋਗੇ ਸਰ ਕਿਸਾਨਾਂ ਦਾ ਵਿਰੋਧ ਜਿਹੜਾ ਹੋ ਰਿਹਾ ਈ ਕਿਤੇ ਕਾਂਗਰਸ ਚ ਵਾਦੇ ਕੀਤੇ ਕਰਜੇ ਮਾਫੀ ਵਾਲੇ ਉਹ ਤਾਂ ਨਹੀਂ ਭੁਗਤਨੀ ਵੀ ਜੀ ਪਤਾ ਨਹੀਂ ਕਾਂਗਰਸ ਤਾਂ ਬਹੁਤ سارے ਵਾਦੇ ਕਰ ਰਹੀ ਹੈ ਹਿਸਾਬ ਜੋੜ ਕੇ ਥੋੜਾ ਦੇਖ ਲਿਓ ਸਰ ਜਿੰਨੇ ਵਾਦੇ ਕਿ ਆਪਣੇ ਰਾਹੁਲ ਜੀ ਕੱਲ ਪਰਸੋ ਕਰਕੇ ਗਏ ਅਮਰਸਰ ਦੇ ਅੰਦਰ ਉਹਦੇ ਵਿੱਚ 40 ਲੱਖ ਕਰੋੜ ਤੱਕ ਇਸਾਨੀ ਮੈਂ 23 ਫਸਲਾਂ ਦੀ ਨਹੀਂ ਸਾਰੀ ਕਿਸਾਨੀ ਦੀ ਜਿਹੜੀ ਫਸਲ ਹੈ ਉਸ ਤੇ ਸਾਡੇ ਵਰਗਿਆਂ ਦੇ ਬਾਗ ਵੀ ਆ ਜਾਂਦੇ ਹੈ ਮਛਲਾਂ ਵਾਲਿਆਂ ਦੇ ਬਾਗ ਵੀ ਹੈ ਡੇਰੀ ਵਾਲੇ ਵੀ ਹੈ ਫਿਸ਼ਰੀ ਵਾਲੇ ਵੀ ਹੈ ਬਾਕੀ ਹੋਰ ਕ੍ਰੌਪਸ ਵਾਲੇ ਹੈ ਜਿਨ੍ਹਾਂ ਨੂੰ ਇਹ ਗਿਣਦੇ ਨਹੀਂ 23 ਇਹਦੇ ਵਿੱਚ 40 ਲੱਖ ਕਰੋੜ ਚਾਹੀਦੇ ਹੈ 1 ਲੱਖ ਰੁਪਇਆ ਵੰਡਣ ਵਾਸਤੇ 25 ਲੱਖ 25 ਲੱਖ ਕਰੋੜ ਰੁਪਏ ਚਾਹੀਦੇ ਹੈ 65 ਲੱਖ ਕਰੋੜ ਤਾਂ ਵੰਡ ਗਏ ਸਾਬ 65 ਲੱਖ ਕਰੋੜ ਦਾ ਤਾਂ ਆਪਣਾ سرمਾਇਆ ਹੀ ਨਹੀਂ ਤੁਸੀਂ ਐਵੇਂ ਵੰਡੀ ਜਾਂਦੇ ਹੋ ਇਹਨਾਂ ਗੱਲਾਂ ਦਾ ਦੇਖੋ ਉਹ ਜਿਸ ਪੋਜੀਸ਼ਨ ਵਾਸਤੇ ਉਹ ਕਰ ਰਿਹਾ ਹੈ ਓਪੋਜੀਸ਼ਨ ਬਹੁਤ ਇੱਕ ਜ਼ਿੰਮੇਵਾਰੀ ਦੀ ਪੋਜੀਸ਼ਨ ਹੈ ਤੁਸੀਂ ਤਾਂ ਜਥੇਬੰਦੀਆਂ ਵਾਲੇ ਬਿਆਨ ਦੇਈ ਜਾਂਦੇ ਹੋ ਵੀ ਲੋਕਾਂ ਨੂੰ ਕੇਰਾ ਪਰਮਾ ਲਓ ਫਿਰ ਦੇਖ ਲਾਂਗੇ ਜੀ ਸਰਕਾਰ ਸਾਹਿਬ ਗੱਲ ਕਰ ਰਹੇ ਆਪਾਂ 400 ਪਾਰ ਕੀ 400 ਪਾਰ ਤੋਂ ਬਾਅਦ ਜਿਹੜਾ ਮਾਮਲਾ ਹੈਗਾ ਕੀ ਹੈ ਸਰ ਉਹਦੇ ਬਾਅਦ ਕਸ਼ਮੀਰ ਦਾ ਮਾਮਲਾ ਜਿਹੜਾ ਹੈਗਾ ਕਸ਼ਮੀਰ ਦਾ ਮਾਮਲਾ ਕੀ ਹੈ ਕਸ਼ਮੀਰ ਦਾ ਮਾਮਲਾ ਤਾਂ ਨਿਵੇੜ ਤਾਂ ਜੁਣ ਤੱਕ ਕਰ ਰਹੇ ਆ ਉਹਦੇ ਨਾਲ 400 ਤਾਂ ਕੋਈ ਹੈ ਨਹੀਂ ਜੀ ਉਹ ਤਾਂ ਹਰੇਕ ਹਰੇਕ ਚਾਹੇ ਬੀਜੇਪੀ ਚ ਹੈ ਕੋਈ ਕਾਂਗਰਸ ਦੇ ਸਾਰਿਆਂ ਦੀ ਭਾਵਨਾ ਹੈ ਵੀ ਕਸ਼ਮੀਰ ਸਾਡਾ ਹੈ ਉਸੇ ਕੀ 400 ਨੇ ਕੀ ਕਰਨਾ ਸਰ 400 ਇਸ ਰਿਸਪੈਕਟਿਵ ਸਾਡੀ ਭਾਵਨਾ ਹੈ ਕਿ ਕਸ਼ਮੀਰ ਸਾਡਾ ਹੈ ਜਿਹੜਾ ਉਹਨਾਂ ਦੇ ਪਾਕਿਸਤਾਨ ਨੱਪੀ ਬੈਠਾ ਹੈ ਉਹ ਅਸੀਂ ਚਗਾਣਾ ਸਰ ਥੈਂਕ ਯੂ ਰਜੀਵਤ ਸਾਹਿਬ ਕਹਿੰਦੇ ਨੇ ਕਿ ਬਹੁਤ ਐਵਾਂ ਤੇ ਜੀਪੀ ਨੇ ਖਲਾਫ ਮੋਰ ਕਰਾਂਗੇ ਇਸ ਤਰ੍ਹਾਂ ਨੇ ਲੇਕਿਨ ਪੁਲਿਸ ਉਹਨਾਂ ਨੂੰ ਹਾਊਸ ਰੈਸਟ ਕਰ ਰਹੀ ਹੈ ਸੇ ਭਾਈ ਸਾਡਾ ਅਸਰ ਪਾਰ ਤੋਂ ਲਾ ਦੇਖੀ ਜਾਨ ਕਿਸਾਨਾਂ ਦੇ ਇਸ਼ਾਨ ਤੇ ਜਾਣ